Waheguru ji ਕਾ khalsa, waheguru ji ਕੀ ਫਤਿਹ। ਅਸੀਂ ਅੱਜ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਜਿਨ੍ਹਾਂ ਦੀ ਮਹਿਮਾ ਦੇ ਵਿੱਚ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਪੰਜ ਪਿਆਲੇ ਪੰਜ ਪੀਰ, ਸੱਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਅਸੀਂ ਅੱਜ ਉਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਉਸ ਸਮੇਂ ਜਹਾਂਗੀਰ ਦਾ ਰਾਜ ਸੀ। ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜੇ ਨਰਕ ਭਰੀ ਜ਼ਿੰਦਗੀ ਜਿਉ ਰਹੇ ਸੀ ਤੇ ਉਹਨਾਂ ਨੂੰ ਇਹ ਵੀ ਆਸ ਨਹੀਂ ਸੀ ਅਸੀਂ ਕਦੇ ਕਿਲ੍ਹੇ ਦੇ ਵਿੱਚੋਂ ਬਾਹਰ ਜਾਵਾਂਗੇ। ਉਹਨਾਂ ਨੂੰ ਇਹ ਸੀ ਅਸੀਂ ਇਸੇ ਕਿਲ੍ਹੇ ਦੇ ਵਿੱਚ ਮਰ ਖੱਪ ਜਾਵਾਂਗੇ। ਤਾਂ ਉਸ ਸਮੇਂ ਬੰਦੀ ਛੋੜ ਸਤਿਗੁਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ 52 ਕਲੀਆਂ ਵਾਲਾ ਜੋ ਚੋਲਾ ਕਹਿੰਦੇ ਹਾਂ, ਉਸ ਤੇ 50 ਕਲੀਆਂ ਸਨ, ਦੋ ਤਣੀਆਂ ਜੋ ਚੋਲਾ ਬੰਨ੍ਹਣ ਵਾਲੀਆਂ ਸਨ। 50 ਕਲੀਆਂ ਨੂੰ ਫੜਾ ਦਿੱਤੀਆਂ ਤੇ ਦੋ ਤਣੀਆਂ, ਤੇ ਇਸ ਤਰ੍ਹਾਂ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਿਹਾ ਕਰਵਾਇਆ। ਵੀਡੀਓ ਦੇ ਵਿੱਚ ਬਣੇ ਰਹਿਣਾ, ਆਪਾਂ ਦਰਸ਼ਨ ਕਰਦੇ ਹਾਂ ਉਸ ਗੁਰਦੁਆਰਾ ਸਾਹਿਬ ਦੇ, ਚੱਲਦੇ ਹਾਂ। ਇਸ ਟਾਈਮ ਅਸੀਂ ਜੰਡਾਲੀ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਬਣਿਆ। ਗੁਰਦੁਆਰਾ ਸਾਹਿਬ ਦੇ ਸਾਡੇ ਚੈਨਲ ਦੇ ਉੱਤੇ ਜਾ ਕੇ ਦਰਸ਼ਨ ਕਰ ਸਕਦੇ ਹੋ। ਦੇ ਪੁਲ ਤੇ ਆ ਗਏ ਹਾਂ ਇਸ ਟਾਈਮ ਅਸੀਂ। ਇੱਥੋਂ ਹੀ ਰਾੜਾ ਸਾਹਿਬ ਰੋਡ ਜਾਵਾਂਗੇ, ਜੋ ਸਿੱਧਾ ਘੁਡਾਣੀ ਪਿੰਡ ਨੂੰ ਜਾਊਗਾ।
ਇਸ ਟਾਈਮ ਅਸੀਂ ਜਗੇੜੇ ਦੇ ਪੁਲ ਦੇ ਉੱਤੇ ਹਾਂ। ਜਗੇੜੇ ਦੇ ਪੁਲ ਦੇ ਉੱਤੇ ਸਭਾ ਦੇ ਦਿਨਾਂ ਕਰਕੇ ਲੰਗਰ ਲਗਾਏ ਗਏ ਸੀ। ਚਾਹ ਦੇ ਲੰਗਰ ਇੱਥੇ ਚੱਲ ਰਹੇ ਸੀ। ਜੋ ਵੀ ਸੰਗਤ ਸਭਾ ਦੇ ਉੱਤੇ ਜਾ ਰਹੀ ਸੀ ਜਾਂ ਆ ਰਹੀ ਸੀ, ਉਹ ਲੰਗਰ ਛਕ ਕੇ ਇੱਥੋਂ ਜਾ ਰਹੀ ਸੀ। ਅੱਗੇ ਵੀ ਇੱਕ ਲੰਗਰ ਲੱਗਿਆ ਹੋਇਆ ਸੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਫਿਲਮ ਆਈ ਸੀ, ਉਹ ਮੂਵੀ ਇੱਥੇ ਚੱਲ ਰਹੀ ਸੀ। ਤੇ ਨਾਲ ਹੀ ਅਸੀਂ ਇਸ ਟਾਈਮ ਪਹੁੰਚ ਗਏ ਹਾਂ ਰਾੜਾ ਸਾਹਿਬ। ਰਾੜਾ ਸਾਹਿਬ ਪਿੰਡ ਦਾ ਨਾਮ ਆ ਰਾੜਾ, ਤੇ ਗੁਰਦੁਆਰਾ ਸ੍ਰੀ ਕਰਮਸਰ ਇੱਥੇ ਬਣਿਆ ਹੈਗਾ, ਜੋ ਕਿ ਸੰਤ ਬਾਬਾ ਈਸਰ singh ਜੀ ਰਾੜਾ ਸਾਹਿਬ ਵਾਲਿਆਂ ਦਾ ਬਣਿਆ ਹੈਗਾ। ਇੱਥੇ ਆ ਕੇ ਵੀ ਜ਼ਰੂਰ ਆਪ ਜੀ ਦਰਸ਼ਨ ਕਰੋ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈਗਾ। ਇੱਕ ਵਾਰ ਆਪ ਜੀ ਵੀ ਇੱਥੇ ਦਰਸ਼ਨ ਕਰੋ। ਇੱਥੇ ਵੀ ਸੰਗਤ ਦਾ ਭਾਰੀ ਇਕੱਠ ਸੀ, ਤੁਸੀਂ ਦੇਖ ਸਕਦੇ ਹੋ। ਸਭਾ ਦੇ ਕਰਕੇ ਸੰਗਤ ਇੱਥੇ ਬਹੁਤ ਜ਼ਿਆਦਾ ਸੀ ਤੇ ਇਕੱਠ ਤੁਸੀਂ ਦੇਖ ਹੀ ਸਕਦੇ ਹੋ। ਤੇ ਦੁਕਾਨਾਂ ਬਹੁਤ ਜ਼ਿਆਦਾ ਲੱਗੀਆਂ ਸੀ ਇੱਥੇ। ਸਾਈਡ 'ਤੇ ਤੁਸੀਂ ਦੇਖ ਸਕਦੇ ਹੋ, ਠੰਡ ਦੇ ਕਾਰਨ ਹੁਣ ਕੋਟੀਆਂ, ਸਵੈਟਰ ਸਾਰਾ ਕੁਝ ਇੱਥੇ ਲੱਗਿਆ ਹੋਇਆ ਸੀ। ਤੇ ਨਾਲ ਹੀ ਅਸੀਂ ਇੱਥੋਂ ਦੇਖ ਕੇ ਸਾਰਾ ਨਿਕਲ ਗਏ ਮੇਲਾ।
ਇਸ ਟਾਈਮ ਅਸੀਂ ਘੁਡਾਣੀ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ। ਇਹ ਰਾੜਾ ਸਾਹਿਬ ਰੋਡ ਦੇ ਉੱਤੇ ਗੇਟ ਬਣਿਆ ਹੋਇਆ ਹੈਗਾ। ਇੱਥੋਂ ਪੈਲ 10 ਕਿਲੋਮੀਟਰ ਦੇ ਉੱਤੇ ਆ ਤੇ ਸਾਹਮਣੇ ਗੁਰਦੁਆਰਾ ਸ੍ਰੀ ਚੋਲਾ ਸਾਹਿਬ। ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਦੇ।
ਗੁਰਦੁਆਰਾ ਸ੍ਰੀ ਚੋਲਾ ਸਾਹਿਬ ਅਸੀਂ ਆ ਚੁੱਕੇ ਹਾਂ। ਇਸ ਟਾਈਮ ਅਸੀਂ ਲੰਗਰ ਹਾਲ ਦੇ ਸਾਹਮਣੇ ਖੜ੍ਹੇ ਹਾਂ। ਦੋਵੇਂ ਸਾਈਡ ਤੋਂ ਪੌੜੀਆਂ ਚੜ੍ਹਦੀਆਂ ਦਰਬਾਰ ਸਾਹਿਬ ਨੂੰ।
ਇਸ ਟਾਈਮ ਅਸੀਂ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਆ ਚੁੱਕੇ ਹਾਂ। ਕਿਹਾ ਜਾਂਦਾ ਕਿ ਭਾਈ ਸੂਰਤੀ ਜੀ ਦੇ ਘਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ 45 ਦਿਨ ਠਹਿਰੇ ਸੀ ਤੇ ਇਲਾਕੇ ਵਿੱਚ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਸੀ ਤੇ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ 52 ਕਲੀਆਂ ਵਾਲਾ ਚੋਲਾ ਤੇ ਇੱਕ ਪੋਥੀ ਸਾਹਿਬ ਉਸ ਨੂੰ ਬਖਸ਼ਿਸ਼ ਕੀਤੇ ਸੀ। ਆਓ ਆਪਾਂ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਉਸ ਪੋਥੀ ਤੇ ਚੋਲਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਮਾਇਆ ਮੋਹਤ ਗਵਾਰ, ਸਤਿਗੁਰ ਭੇਟੇ ਨਾਮ ਆਧਾਰ। ਸਭ ਜੁਗ
ਆਪ ਜੀ ਜੋ ਜੋੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਜੋੜਾ ਛੇਵੇਂ ਸਤਿਗੁਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦਾ ਜੋੜਾ ਹੈ। ਆਪ ਜੀ ਉਸ ਪਾਵਨ ਚੋਲਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿਸ ਚੋਲੇ ਨੂੰ ਪਾ ਕੇ ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀ। ਇਹ ਪਾਵਨ ਪੰਜ ਗ੍ਰੰਥੀ ਜੋ ਕਿ ਭਾਈ ਸੂਰਤੀਏ ਜੀ ਨੂੰ ਇਹ ਸਾਰੀਆਂ ਨਿਸ਼ਾਨੀਆਂ ਦਿੱਤੀਆਂ ਹਨ, ਉਹ ਪੰਜ ਗ੍ਰੰਥੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਪੋਥੀ ਜੋ ਕਿ ਸੋਨੇ ਦੀ ਕਢਾਈ ਦੇ ਵਿੱਚ ਮੜ੍ਹੀ ਹੋਈ ਹੈ। ਇਸ ਨਿੰਮ ਦੇ ਨਾਲ ਸਤਿਗੁਰਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ, ਜੋ ਅੱਜ ਵੀ ਮੌਜੂਦ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਜੋ ਗੁਰੂ ਘਰ ਦਾ ਇਤਿਹਾਸ ਹੈ, ਆਪ ਜੀ ਦੇਖ ਸਕਦੇ ਹੋ। ਇੱਥੇ ਸਾਰਾ ਲੰਗਰ ਦੇ ਵਿੱਚ ਲਿਖਿਆ ਗਿਆ ਹੈ। ਇਹ ਪਿੰਡ ਦੇ ਵਿੱਚ ਜੋ ਵੀ ਗੇਟ ਬਣੇ ਸੀ ਤੋਂ ਇੱਕ ਦੋ ਸ਼ਾਟ ਲਏ ਸੀ ਤੇ ਰਾਹ ਦੇ ਵਿੱਚ ਲੰਗਰ ਲੱਗਿਆ ਸੀ। ਉੱਥੋਂ ਆਪਾਂ ਛੋਲੇ ਛਕ ਕੇ ਤੇ ਸਿੱਧਾ ਆਪਾਂ ਰਾੜਾ ਸਾਹਿਬ ਨੂੰ ਵਾਪਸ ਚਲੇ ਗਏ।
ਗੁਰਦੁਆਰਾ ਸ੍ਰੀ ਚੋਲਾ ਸਾਹਿਬ ਜਾ ਕੇ ਅਸੀਂ ਵਾਪਸ ਆ ਚੁੱਕੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀ ਬਲੌਗ ਸਾਡੇ ਇਸ ਚੈਨਲ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਆਉਣਗੇ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀ ਬਲੌਗ ਤੁਸੀਂ ਸਾਡੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ।